ਜੇ ਜਥੇਦਾਰਾਂ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤੇ ਅਕਾਲੀ ਦਲ ਦੀ ਕੋਸ਼ਿਸ਼ ਸੀ ਕਿ ਅਕਾਲ ਤਖਤ ਦੇ ਡੇਰੇ ਉੱਪਰ ਫੈਸਲੇ ਨਾਲ ਸਾਰਾ ਧਿਆਨ ਸਰਕਾਰ ਖਿਲਾਫ ਅਤੇ ਸੱਤਾ ਖਿਲਾਫ ਲਹਿਰ ਪਾਸੋਂ ਹਟ ਜਾਵੇਗਾ, ਤਾਂ ਉਹ ਕੁਝ ਹੱਦ ਤੱਕ ਕਾਮਯਾਬ ਹੋ ਗਏ ਨੇ। ਧਿਆਨ ਆਪ ਦੀ ਚੜ੍ਹਤ ਉੱਤੇ ਅਤੇ ਕਿਸਾਨੀ ਮਸਲਿਆਂ ਤੋਂ ਹਟ ਕੇ ਡੇਰੇ ਦੇ ਵਿਵਾਦ ਵੱਲ ਹੋ ਗਿਆ ਹੈ। ਇਸ ਫੈਸਲੇ ਨੇ ਦੁਨੀਆ ਭਰ ਦੇ ਸਿੱਖਾਂ ਨੂੰ ਦੋ ਹਿੱਸਿਆਂ 'ਚ ਪਾੜ ਦਿੱਤਾ ਹੈ। ਇੱਕ ਪਾਸੇ ਅਕਾਲੀ ਦਲ, ਐਸਜੀਪੀਸੀ ਅਤੇ ਚੀਫ ਖਾਲਸਾ ਦੀਵਾਨ ਵਰਗੀਆਂ ਸੰਸਥਾਵਾਂ ਅਕਾਲ ਤਖਤ ਦੇ ਫੈਸਲੇ ਨਾਲ ਉਹਦਾ ਸਮਰਥਨ ਦੇ ਰਹੀਆਂ ਨੇ, ਦੂਜੇ ਪਾਸੇ ਬਹੁਤ ਸਾਰੀਆਂ ਸਿੱਖ ਸਿਆਸੀ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ। ਕੁਝ ਜਥੇਬੰਦੀਆਂ ਨੇ ਬੁੱਧਵਾਰ ਨੂੰ ਯਾਨੀ ਤੀਹ ਸਤੰਬਰ ਨੂੰ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਹੈ ਅਤੇ ਇਹ ਵੀ ਕਿਹਾ ਹੈ ਕਿ ਦੀਵਾਲੀ ਉੱਪਰ ਸਰਬੱਤ ਖਾਲਸਾ ਵੀ ਬੁਲਾਇਆ ਜਾ ਸਕਦਾ ਹੈ। ਪੰਜਾਬ ਤੋਂ ਬਾਹਰ ਦੀਆਂ ਜਥੇਬੰਦੀਆਂ ਨੇ ਵੀ ਅਕਾਲ ਤਖਤ ਦੇ ਫੈਸਲੇ ਦੀ ਨਿਖੇਧੀ ਕੀਤੀ ਹੈ। ਪ੍ਰਚਾਰਕ ਭਾਈ ਰਣਜੀਤ ਸਿੰਘ ਖਾਲਸਾ ਢੱਡਰੀਆਂ ਵਾਲਿਆਂ ਨੇ ਇਹ ਇੱਕ ਦਿਲਚਸਪ ਸਵਾਲ ਉਠਾਇਆ ਹੈ। ਉਹ ਕਹਿੰਦੇ ਨੇ ਕਿ ਉਹ ਧਰਮ ਪ੍ਰਚਾਰ ਕਰਨ ਵੇਲੇ ਸੰਗਤਾਂ ਨੂੰ ਸਿੱਖੀ ਨਾਲ ਜੋੜਨ ਜਾਂ ਫਿਰ ਹੁਣ ਡੇਰਿਆਂ ਨਾਲ। ਜਿਹੜੇ ਪਰਿਵਾਰਾਂ ਨੇ ਜਿਹੜੇ ਪਰਿਵਾਰਾਂ ਦੇ ਸੱਜਣ ਡੇਰੇ ਖਿਲਾਫ ਹਿੰਸਕ ਕਾਰਵਾਈਆਂ ਵਿੱਚ ਮਾਰੇ ਗਏ ਸਨ, ਉਹਨਾਂ ਦੇ ਪਰਿਵਾਰ ਪੁੱਛ ਰਹੇ ਨੇ ਕਿ ਜਿਹੜੇ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ, ਉਹ ਕਿਹੜੇ ਖਾਤੇ ਪਾਉਣ, ਪੰਥ ਦੇ ਜਾਂ ਕਿਸੇ ਹੋਰ ਦੇ। ਕੁਝ ਡਿਵੈਲਪਮੈਂਟਸ ਇਸ ਗੱਲ ਦਾ ਇਸ਼ਾਰਾ ਕਰ ਰਹੀਆਂ ਨੇ ਕਿ ਇਸ ਮੁਆਫੀਨਾਮੇ ਤੋਂ ਪਹਿਲਾਂ ਕੁਝ ਪਰਦੇ ਦੇ ਪਿੱਛੇ ਗੱਲਬਾਤ ਜ਼ਰੂਰ ਹੋਈ ਹੈ। ਮੁਆਫੀਨਾਮੇ ਦੇ ਇੱਕਦਮ ਬਾਅਦ ਡੇਰੇ ਦੀ ਫਿਲਮ ਪੰਜਾਬ 'ਚ ਦਿਖਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਨਾਲ ਹੀ ਡੇਰਾ ਸੱਚਾ ਸੌਦਾ ਨੇ ਆਪਣੇ ਸਮਰਥਕਾਂ ਨੂੰ ਕਿਹਾ ਹੈ ਕਿ ਉਹਨਾਂ ਜਿਹੜੇ ਸਿੱਖਾਂ ਖਿਲਾਫ ਕੇਸ ਦਰਜ ਕਰਵਾਏ ਨੇ, ਉਹ ਵਾਪਸ ਲੈ ਲੈਣ। ਜਿਵੇਂ ਮੈਂ ਅੱਗੇ ਕਿਹਾ ਸੀ ਕਿ ਦੋ ਹਜ਼ਾਰ ਸੱਤ ਦਾ ਸਾਰਾ ਹੀ ਵਿਵਾਦ ਬੇਬੁਨਿਆਦ ਸੀ। ਇਤਰਾਜ਼ ਇਹ ਨਹੀਂ ਹੈ ਕਿ ਡੇਰੇ ਨੂੰ ਮੁਆਫੀ ਕਿਉਂ ਦਿੱਤੀ ਗਈ ਹੈ, ਜੇ ਇਸ ਨਾਲ ਅਮਨ ਸ਼ਾਂਤੀ ਆਉਂਦੀ ਹੈ ਤਾਂ ਬਹੁਤ ਚੰਗੀ ਗੱਲ ਹੈ। ਅਫਸੋਸ ਇਹ ਹੈ ਕਿ ਕਿਵੇਂ ਇਸ ਗੱਲ ਨੂੰ ਪਹਿਲੋਂ ਇੰਨਾ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਤੇ ਹੁਣ ਇਸ ਨੂੰ ਸਿਆਸੀ ਵਜ੍ਹਾ ਕਰਕੇ ਰਫਾ ਦਫਾ ਕਰਨ ਦੀ ਕੋਸ਼ਿਸ਼ ਹੈ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਇਸ ਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੇ ਕੀ ਇਹਦਾ ਅਸਰ ਪੈਂਦਾ ਹੈ, ਕੀ ਕੀ ਅਕਾਲੀ ਦਲ ਨੂੰ ਇਹਦਾ ਫਾਇਦਾ ਹੁੰਦਾ ਹੈ ਕਿ ਨਹੀਂ। ਇਹ ਇੱਕ ਵੱਖਰਾ ਵਿਚਾਰ ਦਾ ਵਿਸ਼ਾ ਹੈ ਜਿਹਦੇ ਤੇ ਇੱਕ ਅਸੀਂ ਹੋਰ ਵੀਡੀਓ ਬਲੌਗ ਕਰਾਂਗੇ।